ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਹੋ ਗਿਆ ਆਪਣਾ ਸ਼ੁਰੂ ਡੰਗਰਾਂ ਦੇ ਵਾੜੇ ਚੋਂ। ਤੇ ਅੱਜ ਵਾਹਵਾ ਦਿਨਾਂ ਬਾਅਦ ਆਪਾਂ ਆਏ ਆਂ ਵਾਢਿਓਂ, ਤਾਂ ਕਰਕੇ ਵਲੌਗ ਨਹੀਂ ਪੈ ਸਕੇ। ਹੁਣ ਅੱਜ ਤੁਹਾਡੇ ਨਾਲ ਕਰਦੇ ਆਂ ਗੱਲਾਂ ਬਾਤਾਂ। ਤੇ ਅੱਜ ਧਾਰਾਂ ਬੰਦੇ ਕੱਢਣ ਡਏ ਆ। ਅੱਜ ਆਪਾਂ ਜੁਆਇਨਿੰਗ ਕਰ ਲਈ ਕੰਮ ਦੀ ਤੇ ਪਰਾਲੀ ਵੇਚਤੀ ਆ ਕੱਲ੍ਹ। ਪਰਾਲੀ ਕੁਛ ਥੋੜ੍ਹੀ ਜਿਹੀ ਗਈ ਲੈ ਕੇ ਬੰਦੇ। ਤੇ ਬਾਕੀ ਸਾਰੀ ਦਿਹਾੜੀ ਵੇਖਦੇ ਆਂ ਅੱਜ ਕੀ ਕੀ ਹੁੰਦਾ, ਕੀ ਕੀ ਕਰਦੇ। ਤੇ ਆਪਣੇ ਨਗਰ ਵਿੱਚ ਇੱਕ ਮਰਗ ਹੋ ਗਈ ਬਾਪੂ ਸਰਦੂਲ ਸਿੰਘ, ਜੋ ਕਿ ਆਪਣੇ ਇਲਾਕੇ ਦੇ ਵਿੱਚ ਪੁਰਾਣੇ ਬਜ਼ੁਰਗ ਸੀ। ਪਰਮਾਤਮਾ ਉਹਨਾਂ ਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਕਿਉਂਕਿ ਪੁਰਾਣੇ ਬੰਦਿਆਂ ਦੇ ਨਾਲ ਜਿਹੜੇ ਆ ਪਿੰਡ ਦੇ ਮੁੱਢ ਬੱਝੇ ਹੁੰਦੇ ਆ। ਇਸ ਕਰਕੇ ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਉਹਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਉੱਦਮ ਬਖਸ਼ੇ। ਬਹੁਤ ਦੁੱਖ ਵਾਲੀ ਗੱਲ ਵਾ। ਚਲੋ, ਥੋੜ੍ਹੇ ਜਿਹੇ ਬਿਮਾਰ ਵੀ ਰਹਿੰਦੇ ਸੀ। ਵਾਹਿਗੁਰੂ ਬਸ ਸੁੱਖ ਰੱਖੇ। ਤੇ ਹੁਣ ਅੱਜ ਆਪਾਂ ਆਪਦੇ ਫਾਰਮ ਤੇ ਚੱਲਦੇ ਆਂ ਤੇ ਦਿਖਾਉਂਦੇ ਆਂ। ਬਿੱਲੀ ਬੈਠੀ ਉੱਪਰ। ਤੇ ਰਾਤ ਪਰਾਲੀ ਵਾਲੇ ਬੰਦੇ ਪਰਾਲੀ ਸੁੱਟਦੇ ਗਏ ਤੇ ਉਹ ਰਾਹ 'ਚ ਚੁੱਕਦੇ ਗਏ ਆ। ਪਹੁੰਚ ਗਏ ਆਪਾਂ ਸ਼ੈੱਡ ਦੇ ਵਿੱਚ, ਵੀਰਾਂ ਨੂੰ ਪਿਆ ਕੇ ਚਾਵਾਂ ਸ਼ਾਵਾਂ। ਤੇ ਹੁਣ ਆਹ ਆਪਣੀ ਦਵਾਈ ਦੇ ਲੀਟਰ ਲੂਟਰ ਟੋਟਲੀ ਇਕੱਠੇ ਕਰ ਲਈਦੇ ਆ। ਇਹਦੇ ਨਾਲ ਹੋਰ ਕੁਛ ਨਹੀਂ ਆ। ਚਲੋ ਉੱਦਾਂ ਵੀ ਉੱਥੇ ਖੱਤਿਆਂ 'ਚ ਰੁਲਦੇ ਰਹਿਣੇ ਆ। ਇਹਦੇ ਨਾਲ ਕੀ ਆ ਵੀ ਜਿਹੜੀਆਂ ਕੌਲੀਆਂ ਗਲਾਸ ਗਵਾਉਂਦੇ ਬੰਦੇ, ਲੋਕ ਆਂਹਦੇ ਵੀ ਦੁਕਾਨ ਦੇ ਨਾਲ ਸਾਨੂੰ ਸਮਾਨ ਦਿੰਦੇ ਆ। ਆਹ ਵੇਖ ਲਓ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਬੋਰੇ ਨੈਨੋ ਯੂਰੀਆ ਦੇ ਭਰੇ ਪਏ ਆ ਤੇ ਅੱਠ ਬੋਰੇ ਉੱਥੇ ਪਏ। ਤੇ ਅਸੀਂ ਵੀ ਇੱਦਾਂ ਹੀ ਕਰਦੇ ਸਪਰੇਆਂ ਸਪਰੂਆਂ ਮੇਰੇ ਵੀਰ। ਆਹ ਕਬਾੜ ਕੱਢਿਆ ਸਾਰਾ ਤੇ ਆਹ ਲੀਟਰ ਸਾਰੇ, ਕੋਈ ਕੌਲੀ ਗਲਾਸ ਆ ਜਾਂਦੀ ਇਹਦੇ ਨਾਲ। ਬੂੰਦ ਬੂੰਦ ਨਾਲ ਸਾਗਰ ਭਰਦਾ, ਇਸ ਕਰਕੇ ਸਾਗਰ ਭਰਨਾ ਏ। ਸ਼ਾਬਾਸ਼, ਸ਼ਾਬਾਸ਼, ਛਕੋ ਚਾਵਾਂ। ਤੇ ਹੁਣ ਲਾਉਨੇ ਜਿਮ ਘੜੀ ਤੇ ਫੇਰ ਚੱਲਦੇ ਆਂ। ਗੱਲ ਕਰਦੇ ਆਂ ਮੱਝਾਂ ਦੇ ਦੁੱਧ ਦੀ ਤੇ ਗਾਵਾਂ ਦੇ ਦੁੱਧ ਦੀ। ਮੱਝ ਦੇ ਦੁੱਧ ਦੀ ਫੈਟ ਆਈ 7.40 ਤੇ ਗਾਂ ਦੇ ਦੁੱਧ ਦੀ ਆਈ 3.20। ਅੱਧੋ ਅੱਧ ਰੇਟ ਦਾ ਫਰਕ, ਮੱਝ ਦਾ ਲੱਗਾ 61 ਤੇ ਗਾਂ ਦਾ ਲੱਗਾ 33। ਤੇ ਮੱਝਾਂ ਦੇ ਦੁੱਧ ਵਧੀਆ ਤੇ ਗਾਵਾਂ ਦਾ ਪਤਲਾ। ਹੁਣ ਆਪਾਂ ਆਪਣੇ ਵੀਰਾਂ ਲਈ ਪ੍ਰਸ਼ਾਦਾ ਪਾਣੀ ਲੈ ਕੇ ਚੱਲਦੇ ਆਂ। ਬਾਲਣ ਵੱਢਣ ਡਏ ਸਾਰੇ ਤੇ ਠੰਡ ਦਾ ਜ਼ੋਰ ਪੂਰਾ ਜ਼ੋਰਾਂ ਸ਼ੋਰਾਂ ਤੇ। ਆਹ ਕਮਲਾ ਰੂੜੀ ਖਰਾਬ ਈ ਕਰੀ ਜਾਂਦਾ ਥੱਲੇ ਲਾਹ ਕੇ, ਤੇ ਇੱਥੇ ਲਵਾ ਲਿਆ ਕਰੀਏ ਜੇ ਕਬਜ਼ਾ ਨਾ ਕਰੇ ਤੇ। ਆਹ ਆਪਣੀ ਪਿੰਡ ਦੇ ਲਾਗੇ ਜ਼ਮੀਨ। ਆਹ ਚੜ੍ਹ ਗਈ ਨਾਲੀ ਨਾ। ਅਣਫਿੱਟੀ ਨਾਲ ਸੜੀ ਆ ਕਣਕ ਇਹ। ਤੁਰ ਪੈਣੀ, ਉਤਰਾਂ ਤੁਰ ਪੈਂਦੀ ਹੁੰਦੀ। ਇੱਥੋਂ ਆਪਣਾ ਆਹ ਵੀ ਰਾਹ ਜਿਹਾ ਬਣਾ ਲੈਂਦੇ ਯਾਰ ਤੇ ਵਧੀਆ ਸੀ। ਆਹੋ। ਹੈਂ? ਕਰਕੇ ਨਾ ਵੇਖ ਕੇ ਗਰਾਈ ਗਰੂਈ ਇਹਨੂੰ ਕਰੀਏ ਯਾਰ। ਆਹ ਜਿਹੜੀ ਆਪਣੀ ਸੁਨਹਿਰੀ ਕਣਕ ਆ, ਰੇਤ ਦੇ ਵਿੱਚ ਬੀਜੀ ਆ। ਆਹ ਜਿੰਨੀਆਂ ਲਾਗੇ ਲਾਗੇ ਜਿਹੜੀਆਂ ਉਹ ਚਿੜੀਆਂ ਜਿਹੀਆਂ ਹੁੰਦੀਆਂ ਪਾਣੀ ਦੇ ਵਿੱਚ, ਉਹ ਖਾ ਜਾਂਦੀਆਂ। ਤੇ ਇਹਨੂੰ ਹੁਣ ਦੋਹਰਾ ਪਾਣੀ ਮੋੜਤਾ ਵਾ ਰੇਤ 'ਚ, ਕਿਉਂਕਿ ਪਾਣੀ ਦੇ ਨਾਲ ਰੇਤ ਜਿਹੜੀ ਆ ਉਹ ਸੁੱਕਦੀ ਨਹੀਂ ਤੇ ਕਣਕ ਤੁਰੀ ਜਾਂਦੀ ਆ। ਇਹਦਾ ਦੋਹਰਾ ਪਾਣੀ ਮੋੜਤਾ ਇਹਨੂੰ। ਇਹਨੂੰ ਲਗਾਤਾਰ ਤਿੰਨ ਚਾਰ ਪਾਣੀ ਲਾ ਦਾਂਗੇ, ਜਿਹਦੇ ਨਾਲ ਇਹ ਜਿਹੜੀ ਆ ਪੂਰੀ ਗਰੋਥ ਕਰ ਜੂਗੀ। ਨਹੀਂ ਤੇ ਰੇਤ ਵਾਲਾ ਥਾਂ ਜਿਹੜਾ ਸੁੱਕ ਕੇ ਨਾ ਖਰਾਬ ਹੋ ਜਾਂਦਾ। ਕੋਰਾ ਜਿਹੜਾ ਵਾ ਉਹ ਸੁੱਕੀ ਥਾਂ ਤੇ ਜ਼ਿਆਦਾ ਮਾਰ ਖਾਂਦਾ। ਇਸ ਕਰਕੇ ਹੁਣ ਇਹਨੂੰ ਪਾਣੀ ਮੋੜਿਆ ਵੀ ਜ਼ਿਆਦਾ ਸੁੱਕ ਕੇ ਉੱਤੋਂ ਕੋਰਾ ਪੈਂਦਾ ਵਾ ਤੇ ਨੁਕਸਾਨ ਨਾ ਕਰ ਜੇ, ਕਿਉਂਕਿ ਇੱਕ ਸਾਲ ਸਾਡੇ ਨਾਲ ਹੋ ਗਈ ਸੀ, ਉਦੋਂ ਚਲੋ ਪਰਾਲੀ ਵਾਲੀ ਕਣਕ ਸੀ। ਬਾਕੀ ਇਹ ਕਣਕ ਨੂੰ ਵੀ ਥੋੜ੍ਹਾ ਅਸਰ ਕਰੂਗਾ ਸ਼ਾਇਦ। ਜਿੱਥੇ ਕਣਕਾਂ ਥੱਲਿਓਂ ਪੈਲੀਆਂ ਖੁਸ਼ਕ ਹੋ ਗਈਆਂ, ਉੱਥੇ ਪਾਣੀ ਲਾ ਵੀ ਦੇਣਾ ਚਾਹੀਦਾ ਵਾ। ਤੇ ਬਹੁਤ ਸੋਹਣਾ ਜਿਹੜਾ ਵਾ ਇਹਦੀ ਗਰੋਥ ਆ ਕਣਕ ਦੀ। ਆਹ ਵੇਖੋ, ਇਹਨੂੰ ਸੁਨਹਿਰੀ ਆਂਹਦੇ ਆ। ਇਹ PBW ਆਪਣੀ ਇਹ ਹੁਣ ساڈے ਕਪੂਰਥਲਾ ਯੂਨੀਵਰਸਿਟੀ ਤੋਂ ਮੈਂ ਲੈ ਕੇ ਆਇਆ ਸੀ। اوہناں نے ਡਾਕਟਰ ਸਾਹਿਬ ਦਾ, ਆਪਣੇ ਸਰਦਾਰ ਮਨਦੀਪ ਸਿੰਘ ਤੇ ਸਰਦਾਰ ਆਪਣੇ ਜਤਿੰਦਰ ਸਿੰਘ, اوہناں ਨੇ ਆਪਾਂ ਨੂੰ ਇਹ ਪ੍ਰੋਵਾਈਡ ਕਰਵਾਈ ਤੇ ਬਹੁਤ ਵਧੀਆ ਰਿਜ਼ਲਟ ਆ, ਕਿਸੇ ਚੀਜ਼ ਦੀ ਘਾਟ ਨਹੀਂ। ਬਾਕੀ ਸਪਰੇਆਂ ਸਾਰੀਆਂ ਕਰਤੀਆਂ, ਖਾਦਾਂ ਪੈ ਗਈਆਂ, ਇਹਨੂੰ ਦੋਹਰੀ ਖਾਦ ਪਈ ਏ, ਜੇ ਤੇਹਰੀ ਲੋੜ ਪੈਣ ਤੇ ਪਾਵਾਂਗੇ, ਜੇ ਐਂਡ ਤੇ ਹੁਣ ਆਪਣੀ ਲੋੜ ਪਈ ਤੇ। ਬਾਕੀ ਤਕਰੀਬਨ ਸਾਰਾ ਕੁਝ ਪੈ ਗਿਆ, ਸਪਰੇਆਂ ਹੋ ਗਈਆਂ, ਹੁਣ ਪਾਣੀਆਂ ਤੇ ਧਿਆਨ ਰੱਖਣਾ ਪੈਣਾ ਜ਼ਿਆਦਾ। ਅਜੇ ਤੇ ਧੁੰਦ ਪੈਂਦੀ ਆ, ਤਾਂ ਕਰਕੇ ਨਾ ਥੋੜ੍ਹਾ ਜਿਹਾ ਘੱਟ ਸੋਕਾ ਮਨਾਉਂਦੀਆਂ ਵਾ। ਜਦੋਂ ਧੁੱਪ ਲੱਗਣ ਡੈ ਪਈ ਨਾ, ਉਦੋਂ ਇਹਨੇ ਸੋਕਾ ਜਿਹੜਾ ਵਾ ਵੱਧ ਮਨਾਉਣਾ ਵਾ। ਇਸ ਕਰਕੇ ਇਹਦੇ ਤੇ ਇਹੋ ਹੀ ਨਿਗਾਹ ਰੱਖਣੀ ਪੈਣੀ ਵੀ ਜਿੰਨੀ ਆਪਾਂ ਛੇਤੀ ਪਾਣੀ ਲੱਗਦਾ ਜਾਵੇ, ਜਦੋਂ ਲੋੜ ਆ ਉਸੇ ਵੇਲੇ ਪਾਣੀ ਆਪਾਂ ਇਹਨੂੰ ਲਾ ਦਿਆ ਕਰਨਾ। ਤੇ ਹੜ੍ਹ ਦੇ ਨਾਲ ਜਿਹੜੀ ਆਪਣੀ ਪੈਲੀ ਖਰਾਬ ਹੋਈ ਸੀ, ਉਹ ਆ। ਬਾਕੀ ਠੀਕ ਆ, ਕਿਰਪਾ ਮਾਲਕ ਦੀ, ਕਣਕਾਂ ਚੰਗੀਆਂ ਵਾ। ਤੇ ਪਪੂਲਰ ਵੱਢਣੇ ਆ, ਪਪੂਲਰ ਵੱਢ ਕੇ ਖੱਤਾ ਬਣਾਉਣਾ। ਆਹ ਵੇਖੋ ਛਾਂ ਮੋਟਰ ਦੀ, ਇੱਥੇ ਪਹਿਲਾਂ ਪਾਈਪ ਲਾਈਨ ਬਚੀ ਇੰਨੀ ਕੁ। ਉਹ ਉੱਥੇ ਮੋਟਰ ਫਿੱਟ ਕਰਕੇ ਬੋਰ ਸੀ ਆਪਣਾ, ਹੁਣ ਇਹਨੂੰ ਪਾਣੀ ਮੋੜਤਾ, ਤਿਆਰ ਹੁੰਦੀਆਂ। ਇਸ ਪੈਲੀ 'ਚ ਆਪਣਾ ਢੀਂਜਣ ਬੀਜਿਆ ਸੀ ਆਪਾਂ, ਤੇ ਕੋਰੀ ਰੇਤ ਸੀ, ਤੇ ਹੁਣ ਇਹਦੇ ਉੱਤੇ ਹਿਸਾਬ ਨਾਲ 2-2 ਇੰਚ ਮਿੱਟੀ ਜਿਹੜੀ ਪੈ ਗਈ ਆ। ਹੁਣ ਇਹਦੇ ਵਿੱਚ ਫਸਲ ਬੀਜਣ ਦੇ, ਪੁੱਤ ਰੋਟੀ ਕੁੱਤਾ ਨਾ ਲੈ ਜਾ ਕੋਈ, ਫਸਲ ਬੀਜਣ ਦੇ ਕਾਬਲ ਹੋ ਗਈ ਆ। ਇਹਦੇ 'ਚ ਵੀ ਫੇਰ ਵੇਖ ਲਾਂਗੇ, ਨਾ ਉਹ ਢੀਂਜਣ ਹੀ ਬੀਜ ਦਾਂਗੇ। ਇਸ ਤਰ੍ਹਾਂ 2-3 ਸਾਲ ਢੀਂਜਣ ਬੀਜਿਆ ਗਿਆ, ਪੈਲੀ ਉਪਜਾਊ ਹੋ ਜਾਣੀ, ਮੁੜ ਕੇ ਕਣਕ ਹੋ ਜਾਇਆ ਕਰੂਗੀ। ਢੀਂਜਣ ਵੱਢਣ ਦਾ ਟਾਈਮ ਨਹੀਂ ਲੱਗਾ, ਪਾਣੀ ਸੀ ਉਦੋਂ। ਆ ਮੋਹਨ, ਨਵਾਂ ਪਿੰਨਾ ਖੋਲ੍ਹ ਕੇ ਲਿਆਉਣ ਡਿਆ ਪੁੱਤ। ਨਵਾਂ ਪਿੰਨਾ ਖੋਲ੍ਹਿਆ ਨਾ?
ਅਸੀਂ ਤਾਂ ਮਨ੍ਹਾ ਕਰਨ ਡਏ, ਮੈਂ ਕਿਹਾ ਬਾਬੇ ਨੇ ਮਨ੍ਹਾ ਕਰਿਆ ਕਿ ਬੋਰ ਨਾ ਪਿਆ ਕਰਨਾ।
ਨਹੀਂ ਤੇ ਕੱਲ੍ਹ ਇਹਨਾਂ ਨੇ ਦਾਤੀਆਂ ਦਿੱਤੀਆਂ ਸੀ ਵੀ ਉਹ ਦੂਜਾ ਵੱਢ ਕੇ ਲਿਆਓ।
ਯਾਰ ਬਾਬਾ, ਬਾਬਾ, ਉਹ ਆਪਣੇ ਲਾਗੇ ਮਾਰੀ ਚੱਲਣ ਦਿੰਦੇ ਆ।
ਚਲੋ ਕੋਈ ਨਹੀਂ, ਆਉਂਦਾ ਉਹੀ ਕਰਦੇ ਉਹਨਾਂ ਨਾਲ ਵੀ ਗੱਲ।
ਦੋ ਦੋ ਬੇੜ ਪਾਉਣੇ ਸੀ, ਇੱਕ ਇੱਕ ਬੇੜ ਪਾਇਆ।
ਓ ਚਲੋ ਮੇਰੇ ਪੁੱਤ ਮਾਰ ਦੋ ਹੱਲਾ। ਹੁਣ ਆਹ ਕਿੱਡੇ ਵਧੀਆ ਗਰਨੇ ਵੇਖੀਂ, ਹੁਣ ਕੱਲਾ ਬੰਦਾ ਭਲਾ ਮੋਢੇ ਤੇ ਰੱਖ ਕੇ ਲੈ ਜਾ।
कल भी बोला था दो रस्सा बांधो, बोलता है एक ही बांधना है।
ਕੋਈ ਨਹੀਂ, ਇੱਥੇ ਆ ਲੈਂਦੇ ਤੇ ਤੁਸੀਂ ਮੇਰੇ ਲਾਗੇ ਇਹਨੂੰ ਆਖਣਾ ਤੇ ਮੈਂ ਕਰੂੰ ਉਹਨਾਂ ਦੀ ਝੰਡ ਥੋੜ੍ਹੀ।
ਚੱਲ ਵੀ ਚੱਲ ਕਰਮਾਂ ਵਾਲਿਆ।
ਓਏ ਆਇਓ ਮਾਰੋ ਯਾਰ, ਟਰੈਕਟਰ ਕਾਹਤੋਂ ਜ਼ੋਰ ਨਾਲ ਆਈ ਜਾਂਦਾ ਐਵੇਂ?
ਚਾਹ ਪੀ ਲਈਏ ਘੁੱਟ।
ਆਹ ਵੀ ਬਣਾ ਕੇ ਮੈਨੂੰ ਘੱਲ ਦੀਂ ਇਹਦਾ ਚੰਗਾ। ਸਕਰੀਨਸ਼ਾਟ ਪਾ ਦੇ। ਨਹੀਂ, ਮੈਂ ਵੀਡੀਓ ਵੇਖੀ, ਕਿੱਡੀ ਵਧੀਆ ਬਣਾਉਂਦਾ ਯਾਰ।
ਆਹ ਕੰਮ ਆ, ਚਾਹ ਦਾ ਹੱਥ ਫੜਿਆ ਨਾ ਜਿਹਨੇ ਗਲਾਸ ਚ, ਇਹਦੇ ਕੰਮ ਆ ਸਾਰੇ।
ਮੇਰਾ ਨਹੀਂ ਕੰਮ ਕੋਈ।
ਪਾ ਲੈਣਾ ਮੈਂ ਆਪੇ।
ਮੈਂ ਤੇ ਗੁਰੂਆ ਮਗਰਾੜ ਤੇ ਬੈਠਾ।
ਟਰੈਕਟਰ ਆ ਪਾਈ ਆ ਗਾੜੀ।
ਆ ਇੱਥੇ ਪਈ ਅੱਗੇ ਮਗਰ।
ਬਣਾਈ ਆ ਬੜੀ ਗਾੜੀ। ਉਹ ਨਾਲੀ, ਨਾਲੀ ਆਏ ਨਹੀਂ ਲਿਫਟ ਥੱਲੇ। ਪਾਂਡਿਆ, ਨਾਲੀ ਚੁੱਕ ਲੈ ਤਾਂ।
ਆਊ ਜਾਊ ਰਾਸਾ ਆਉਂਦੇ ਬਾਬਾ, ਆਉਂਦੇ।
ਨਾਲੀ, ਨਾਲੀ ਪਰੇ ਕਰ ਲਾ।
ਨਹੀਂ, ਪਰਾਂ ਹੀ ਆ, ਪਰਾਂ ਹੀ।
ਡਬਲ ਟਰਾਲਾ ਏਡੀ ਛੇਤੀ ਪਲਟਦਾ ਨਹੀਂ।
ਨਾ, ਨਾ। ਟਰੈਕਟਰ ਦਾ ਕੱਪੜਾ ਬੜਾ ਵਧੀਆ ਮਾਰਿਆ ਕਿਸੇ ਨੇ ਯਾਰ।
ਓਏ।
ਫੜ ਲਓ ਭਾਂਡੇ, ਫੜ ਲਓ।
ਓਏ ਉਧਰ ਨੂੰ ਪੋਲਾ।
ਚਲੋ।
ਵਾਹਿਗੁਰੂ, ਵਾਹਿਗੁਰੂ।
ਖਾ ਲਿਆ ਲੈ।
ਮੱਠੇ ਮੱਠੇ ਜਾਂਦੇ ਈ।
ਮਾਰਿਆ ਟਰੈਕਟਰ ਵਾਲੇ ਮਾਰਦੀ ਛਾਲ।
ਐਂ ਹੀ ਰੱਖ, ਐਂ ਹੀ।
ਪਹੁੰਚ ਗਏ ਮੰਡ ਦੇ ਵਿੱਚ, ਅੱਜ ਗੇੜਾ ਮਾਰਨ ਡਏ ਤੁਰ ਕੇ। ਕਾਲੇ ਛੋਲੇ, ਚਿੱਟੇ ਛੋਲੇ, ਮਸਰ। ਵੇਖੋ ਹੁਣ ਇਹਨਾਂ ਨੂੰ ਕਿੰਨਾ ਕੁ ਫਲ ਫੁਲ ਪੈਂਦਾ। ਗੋਡੀ ਗਾਡੀ ਦੋ ਤਿੰਨ ਵਾਰੀ ਮਾਰਤੀ ਆ। ਬਹੁਤ ਸੋਹਣੀ ਫਸਲ ਵਾ। ਵਾਹਿਗੁਰੂ ਕਿਰਪਾ ਕਰੇ ਹੁਣ ਜੇ ਤੇ ਵਧੀਆ ਫਲ ਪੈ ਜਾਊਗਾ ਤੇ ਗਾਂਹ ਨੂੰ ਖਾਣ ਨੂੰ ਹੋਰ ਵੱਧ ਲਾਇਆ ਕਰਾਂਗੇ। ਜਵੀਂ ਦਾ ਬੀਜ ਤਿਆਰ ਕਰਨਾ, ਜੌਆਂ ਦਾ ਬੀਜ ਤਿਆਰ ਕਰਨਾ ਤੇ ਗਾਂਹ ਨੂੰ ਆਪਦਾ ਬੀਜ ਕੇ ਵੇਖਾਂਗੇ। ਤੇ ਇਹਦਾ ਆਪਾਂ ਅਚਾਰ ਪਾਉਣਾ, ਜਵੀਂ ਤੇ ਜੌਂ, ਇਹਨਾਂ ਦਾ ਅਚਾਰ ਪਾਉਣਾ ਤੇ ਉਹਦਾ ਆਪਾਂ ਬੀਜ ਤਿਆਰ ਕਰਨਾ। ਇੱਧਰ ਆਪਾਂ ਸਰ੍ਹੋਂ ਬੀਜੀ ਆ, 2 ਕਿੱਲੇ ਥਾਂ ਘਰੇ ਵਰਤਣ ਨੂੰ, ਕਿਉਂਕਿ ਸਰ੍ਹੋਂ ਦਾ ਤੇਲ ਜਿਹੜਾ ਆਪਾਂ ਵੈਸੇ ਹੀ ਵਰਤਦੇ ਆ। ਤੇ ਹੁਣ ਤਿਆਰ ਹੋ ਗਈ ਆ, ਪਹਿਲੀ ਸਰ੍ਹੋਂ ਆਪਣੀ ਖਤਮ ਹੋ ਗਈ, ਨਵੀਂ ਸ਼ੁਰੂ। ਤੇ ਹੁਣ ਇਹ ਵੀ ਘਰੇ, ਕਿਉਂਕਿ ਖੇਤੀਬਾੜੀ ਦੇ ਵਿੱਚ ਇਹ ਚੀਜ਼ਾਂ ਵੀ ਬਹੁਤ ਜ਼ਰੂਰੀ ਆ। ਤੇ ਉੱਧਰ ਗੰਢਿਆਂ ਦੀ ਖੇਤੀ ਵੀ ਕਰਤੀ ਆ, ਗੰਢੇ ਲਾ ਤੇ ਆ। ਹੁਣ ਆਏ ਓਏ? ਮੈਂ ਹੁਣ ਆਏ ਜੋ? ਟਾਈਮ ਬੜਾ ਹੋ ਗਿਆ, ਖਿੱਚ ਲਓ ਕੰਮ ਨੂੰ। ਆਪਣੇ ਗੰਢਿਆਂ ਦੀ ਖੇਤੀ ਐਤਕੀਂ ਵੱਟਾਂ ਤੇ ਲਾਏ ਗੰਢੇ ਘਰੇ ਖਾਣ ਨੂੰ। ਤੁਰ ਪਏ ਪੂਰੇ, ਪਾਣੀ ਲਾ ਤਾ ਵਾ।
ਜਵਾਕ ਡਰਦੇ ਫੁੱਟਬਾਲ ਲੈ ਕੇ ਉਹਨਾਂ ਨਿਕਲ।
ਨਹੀਂ, ਉਹ ਤੇ ਅਜੇ ਆਇਆ ਹੀ ਨਹੀਂ ਆ।
ਤੇ ਜੇ ਆਇਆ ਹੋਵੇ ਤੇ ਮੇਰਾ ਸ਼ਰਤ
ਹੁਣ ਮੱਝਾਂ ਨੂੰ ਪੱਠੇ ਪੁੱਠੇ ਪਾਉਣ ਡਏ।
ਕੌਣ? ਭਰਾਵਾ, ਤੇ ਉਹ ਜਿਹੜਾ ਬਈ ਕਿੰਨੂੰ ਉਹ ਲੈ ਕੇ ਬੈਠਾ ਆ।
ਮੱਝਾਂ ਨੂੰ ਇੱਕ ਆਹ ਅੰਦਰ ਦੀ ਸਫਾਈ ਕਰਾਉਣੀ ਆ ਆਪਣੇ ਦੀ, ਰੂੜੀ ਸੁੱਟਣੀ। ਆ ਗਿਆ ਈ ਓਏ, ਆ ਗਿਆ ਈ।
ਮਾੜਾ ਇੱਧਰਲਾ ਬੰਨਾ ਉੱਚਾ ਕਰੀਏ। ਟੋਕਰੇ ਦਾ। ਸੁੱਟ ਦੋ ਪਰਾਂ, ਸੁੱਟ ਦੋ। ਹੁਣ ਵੀ ਉੱਚਾ ਕਰ ਦੇ ਸਗੋਂ ਇੱਧਰਲਾ। ਨਿੱਕਾ ਕਰ ਨਿੱਕਾ। ਕਰ ਕਰ ਟਾਇਟ ਕਰ ਦੇ। ਇਹਨੂੰ ਤਿਆਰ ਕਰ ਦੇ। ਆ ਤੈਨੂੰ ਖਿੱਚ ਲਾ। ਚੱਲ ਐ ਟਾਇਟ ਕਰਕੇ ਪਾ ਦੇ। ਇਹ ਦੂਜਾ ਟੋਕਰੇ ਟਾਕੇ ਇੱਧਰ ਸੁੱਟ ਦੋ। ਇੰਨਾ ਹੀ ਬਾਅਦ ਚੜਾ ਕੇ ਪਾ ਦੇ।
ਕੋਈ ਚੀਜ਼ ਲੱਭ ਜਾਣੀ, ਮਿੰਟੋ ਮਿੰਟੀ ਇਹਨੂੰ ਖੋਲ ਲਿਆ ਕਰੇ ਚੰਗਾ। ਇਹ ਸਮਝ ਲਾ ਲੱਗਦੀ ਆ ਮਗਰ ਪਾਸੇ ਜਾ।
आपकी खूब भर गया ना? ज्यादा भर गया आपकी सी।
ਬਾਬਾ,
ਉਹ
ਮੇਰਾ ਕਹੀ ਨਾ ਲਾ ਲਈਏ ਓਏ। ਹਾਂ ਪਾਂਡੋ, ਮਾੜੀ ਜਿਹੀ ਕਹੀ ਨਾ ਲਾਇਆ ਯਾਰ, ਜਿਆਦੀ ਭਰਦੀ ਪਾਵਰ।
ਇਹ ਹੁਣ ਆਪਣਾ ਕੰਮ ਡੇਅਰੀ ਫਾਰਮ ਦਾ ਨਾਲ ਨਾਲ ਚੱਲਦਾ, ਸਾਰੇ ਕੰਮ ਕਰਨੇ ਪੈਂਦੇ ਆ। ਜੇ ਆਪਾਂ ਹਿਸਾਬ ਲਾ ਲਓ ਬਾਹਰ ਜਾ ਕੇ ਸਾਰੇ ਕੰਮ ਕਰਦੇ ਆ, ਇੱਥੇ ਵੀ ਆਪਦੇ ਕੰਮਾਂ ਦੀ ਕਦੀ ਵੀ ਸ਼ਰਮ ਨਾ ਮਹਿਸੂਸ ਕਰੋ, ਕਿਉਂਕਿ ਕੰਮ ਆ ਜਿਹੜਾ ਉਹ ਕਿਸਮਤ ਵਾਲੇ ਬੰਦਿਆਂ ਨੂੰ ਮਿਲਦਾ ਵਾ। ਮੇਰੇ ਵੀਰ, ਜਿੰਨਾ ਵੀ ਹੋ ਸਕੇ ਇਹੋ ਜਿਹੇ ਕੰਮਾਂ ਤੇ ਆਪਦੇ ਆਪ ਦੇ ਕਦੀ ਵੀ ਨਾ ਹੀਨ ਭਾਵਨਾ ਨਾ ਲਿਆਓ। ਕੰਮ ਜਿਹਨੂੰ ਮਿਲ ਗਿਆ, ਉਹਨੂੰ ਪਰਮਾਤਮਾ ਨੇ ਸਭ ਕੁਝ ਦੇ ਦਿੱਤਾ।
ਹੁਣ ਆਪਣਾ ਚੱਲਣ ਡਿਆ ਇਹਦਾ ਬੜੇ ਦਿਨਾਂ ਦੀ ਰੂੜੀ ਦਾ ਕੰਮ ਸੀ ਤੇ ਹੁਣ ਇਹਦੇ ਨਾਲ ਬਾਗੜ ਨਾਲ ਚੁੱਕ ਚੁੱਕ ਕੇ ਲੱਦੀ ਜਾਂਦੇ ਆ। ਅੱਗੇ ਹੁੰਦਾ ਸੀ ਟੋਕਰਿਆਂ ਨਾਲ ਲੱਦਣੀਆਂ ਪੁਰਾਣਿਆਂ ਸਮਿਆਂ 'ਚ, ਜਦੋਂ ਡੈਡੀ ਹੁਣੀ ਹੁੰਦੇ ਤੇ ਉਹਨਾਂ ਕਰਨਾ। ਹੁਣ ਟਰੈਕਟਰਾਂ ਮਸ਼ੀਨਰੀ ਦਾ ਯੁੱਗ ਵਾ ਤੇ ਅਸੀਂ 2 ਘੰਟਿਆਂ ਦੇ ਵਿੱਚ ਹਿਸਾਬ ਨਾਲ ਦੋ ਟਰਾਲੇ ਰੂੜੀ ਦੇ ਆ ਤੇ ਸੁੱਟ ਦੇਣ ਲੱਗੇ ਆ। ਜੇ ਤੇ ਟਰਾਲੇ ਬਰੋਬਰ ਵੜਦੇ ਹੁੰਦੇ ਤੇ ਫੇਰ ਆਪਾਂ ਸਗੋਂ ਇੱਕ ਲੱਦ ਦਿਆ ਕਰਨਾ, ਉਹਦੇ ਆਉਂਦਿਆਂ ਨੂੰ ਫੇਰ ਆਪਣਾ ਕੰਮ ਨਿਬੜ ਜਾਣਾ। ਚਲੋ ਕੋਈ ਨਹੀਂ, ਕੋ ਹੁਣ ਹੋ ਜੂ, ਕੋ ਸਵੇਰੇ ਹੋ ਜੂ। ਤੇ ਸਫਾਈ ਕਰ ਦਾਂਗੇ ਸਵੇਰੇ, ਨਾਲੇ ਆਹ ਸਾਰਾ ਜੋ ਲਟਰਮ ਪਟਰਮ ਸਾਫ਼ ਕਰਕੇ ਆ ਜਿੰਨੀ ਤੂੜੀ ਨਾ ਆਪਾਂ ਸਾਰੀ ਉੱਥੇ ਸੁੱਟ ਦੇਣੀ ਸੁੱਕ ਵਾਸਤੇ। ਉਹਨੂੰ ਸੁੱਕ ਨੂੰ ਕਰ ਦਾਂਗੇ, ਐਂ ਕੱਢ ਕੇ ਇਹਦੀ ਤਸੱਲੀ ਕਰ ਦਾਂਗੇ ਸਵੇਰੇ ਸਾਰੇ ਦੀ। ਇਹੋ ਹੀ ਹੁਣ ਕੰਮ ਹੁੰਦੇ, ਹੋਰ ਕੋਈ ਕੰਮ ਸਾਡੇ ਕੋਲ ਬਾਹਲੇ ਹੁੰਦੇ ਨਹੀਂ। ਸਿਆਲ ਮਹੀਨਾ ਵਾ ਤੇ ਲੱਗੇ ਰਹੀਦਾ। ਕੰਮ ਦੀ ਕਦੀ ਵੀ ਆਪਦੇ ਦੀ ਜ਼ਿੰਦਗੀ ਦੇ ਵਿੱਚ ਵੀ ਸ਼ਰਮ ਨਾ ਕਰੋ ਕਦੀ ਵੀ, ਕਿਉਂਕਿ ਕੰਮ ਵਾਲਾ ਬੰਦਾ, ਜਿਹੜਾ ਬੰਦੇ ਨੂੰ ਕੰਮ ਮਿਲਦਾ, ਉਹ ਬੰਦਾ ਸਮਝ ਲਓ ਕਿਸਮਤ ਵਾਲਾ ਵਾ। ਇਸ ਕਰਕੇ ਭਾਵੇਂ ਪੰਜਾਬ ਆ, ਭਾਵੇਂ ਬਾਹਰ ਆ, ਹੁਣ ਬਾਹਰ ਜਾ ਕੇ ਆਪਾਂ ਆਹਨੇ ਆ ਵੀ ਸਾਡੇ ਤੋਂ ਬੰਦਾ ਕੋਈ ਵੀ ਕੰਮ ਕਰਾ ਲੇ, ਬਸ ਸਾਨੂੰ ਦਿਹਾੜੀ ਮਿਲ ਜੇ। ਇੱਥੇ ਆਪਾਂ ਕੰਮ ਤੋਂ ਗੁਰੇਜ਼ ਕਰਦੇ ਹਾਂ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਪਿੱਛੇ ਰਹਿ ਜਾਂਦੇ ਹਾਂ। ਤੇ ਮੇਰੇ ਵੀਰ, ਜਿੰਨਾ ਕੋਈ ਇੱਥੇ ਸਭ ਕੁਛ ਹੈਗਾ, ਪਰਮਾਤਮਾ ਉਹਨਾਂ ਵੀਰਾਂ ਦੇ ਸੁਮੱਤ ਬਖਸ਼ੇ ਤੇ ਉਹਨਾਂ ਨੂੰ ਇੱਥੇ ਰਹਿਣ ਦਾ ਬਲ ਬਖਸ਼ੇ, ਕਿਉਂਕਿ ਪੰਜਾਬ ਦੇ ਵਿੱਚ ਵੀ ਸਭ ਕੁਛ ਹੈਗਾ। ਹੁਣ ਖਿੱਚੀ ਆਉਂਦੇ ਮੁੰਡੇ ਕੰਮ। ਬਸ ਹੁਣ ਇੱਥੋਂ ਸ਼ਾਇਦ ਭਰ ਹੀ ਜਾਵੇ, ਕੋਈ ਨਹੀਂ, ਬਾਕੀ ਵੇਖ ਲਾਂਗੇ। ਤੁਸੀਂ ਉਹਨਾਂ 20 ਕੁ ਮਿੰਟਾਂ ਦੇ ਵਿੱਚ ਇੱਕ ਟਰਾਲਾ ਲਾ ਦਿੱਤਾ ਵਾ। ਚੀਜ਼ ਤੇ ਆ ਬਹੁਤ ਸੌਖੀ, ਪਰ ਥੋੜ੍ਹੀ ਜਿਹੀ ਕਿਤੇ ਇਹੋ ਹੀ ਤਕਨੀਕ ਨਾਲ ਬਣਵਾਈ ਹੁੰਦੀ ਕਿਸੇ ਤੋਂ। ਇਹ ਜੁਗਾੜੂ ਮਿਸਤਰੀਆਂ ਨੇ ਬਣਾਈ ਆ। ਤੂੜੀ ਦਾ ਕੰਮ ਹੋ ਗਿਆ ਸਮਾਪਤ, ਚਾਰ ਟਰਾਲੇ ਸੀ। اوتھے ਵਾੜ ਆਓ। ਆਉਂਦੇ ਆ। ਕੰਮ ਗਿਆ ਨਿੱਬੜ ਹੁਣ ਰੂੜੀ ਦਾ। ਹਿਸਾਬ ਨਾਲ 2 ਘੰਟਿਆਂ 'ਚ ਮਸ਼ੀਨਰੀ ਦਾ ਕੰਮ। ਲੰਘ ਜਾ। ਸਾਰਾ ਸਾਫ਼ ਸਫਾਈ ਦਾ ਕੰਮ ਉਧਰ ਦਾ ਨਿਬੜ ਗਿਆ ਤੇ ਕੱਟੀਆਂ ਥੱਲੇ, ਮੱਝਾਂ ਥੱਲੇ, ਗਾਵਾਂ ਥੱਲੇ ਸੁੱਕ ਸੱਕ ਪਾ ਤੀ। ਹੁਣ ਪੜਦੇ ਸੁੱਟ ਕੇ ਤੇ ਲੈ ਕੇ ਬਾਬੇ ਦਾ ਨਾਂ ਤੇ ਅੱਜ ਦਾ ਕੰਮ ਆਪਣਾ ਹੋ ਗਿਆ ਫਾਈਨਲ। ਤੇ ਸਾਰੀ ਉਹ ਪੁੱਤ ਉੱਤੋਂ ਬੋਰੀ ਖਿੱਚ ਪਹਿਲਾਂ ਸ਼ੇਰ, ਉਹ ਉਤਲੇ ਬੰਨੇ ਤੂੰ ਚੜ੍ਹਾਈ ਨਾ, ਉਹਦਾ ਨਹੀਂ ਚੇਤਾ। ਧਿਆਨ ਨਾਲ ਮੇਰਾ ਪੁੱਤ, ਸਰੀਆ ਤਿਲਕ ਨਾ ਜਾਵੇ। ਤੇ ਫਾਈਨਲ ਹੋ ਗਿਆ। ਵਾਹਿਗੁਰੂ ਸੁੱਖ ਰੱਖੇ, ਸਵੇਰੇ ਜੀਂਦੇ ਰਹੇ ਤੇ ਫੇਰ ਮਿਲਾਂਗੇ। ਪਰਮਾਤਮਾ ਏਦਾਂ ਹੀ ਚੜ੍ਹਦੀ ਕਲਾ 'ਚ ਰੱਖੇ ਸਾਰੇ ਵੀਰਾਂ ਨੂੰ। ਬਾਬਾ ਨਾਨਕ ਕਿਰਪਾ ਕਰੇ ਤੇ ਤੰਦਰੁਸਤੀਆਂ ਬਖਸ਼ੇ, ਆਪਦਾ ਨਾਮ ਜਪਾਵੇ, ਆਪਦੇ ਚਰਨਾਂ ਨਾਲ ਲਾਵੇ, ਬਾਣੀ ਨਾਲ ਜੋੜੇ। ਬਸ ਸਭ ਤੋਂ ਵੱਡੀ ਦਾਤ ਇਹੋ ਹੀ ਆ। ਵਾਹਿਗੁਰੂ ਕਿਰਪਾ ਰੱਖੇ ਬਸ ਸਾਰੇ ਵੀਰਾਂ ਤੇ, ਭਰਾਵਾਂ 'ਚ ਪਿਆਰ ਇਤਫਾਕ, ਏਕਤਾ, ਸਲੂਕ ਬਣਾਈ ਰੱਖੇ। ਤੇ ਹੁਣ ਚੱਲਦੇ ਆਂ। ਤੇ ਅੱਜ ਦਾ ਬਲੌਗ ਆਪਣਾ ਇੰਨਾ ਹੀ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।